ਤੁਹਾਡਾ ਬੇਟਾ ਸੀਗਾ? ਉਹ ਤੁਹਾਡੀ ਸਾਢੇ ਤਿੰਨ ਵਜੇ ਕਾਲ ਵੀ ਆਈ ਆ, ਅਸੀਂ ਦੇਖਿਆ ਉਹਦੇ ਵਿੱਚ ਮੋਬਾਈਲ।
ਸਾਨੂੰ ਅ, ਤਕਰੀਬਨ ਛੇ ਕੁ ਵਜੇ ਪਤਾ ਲੱਗਾ ਕਿ ਇੱਕ car ਸਵੇਰ ਦੀ ਗਿਆਰਾਂ ਬਾਰਾਂ ਵਜੇ ਦੀ ਇੱਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ, ਬਟ ਕਿਸੇ ਨੇ ਵੀ ਇਤਲਾਹ ਨਹੀਂ ਕੀਤੀ, ਨਾ ਪੁਲਿਸ ਨੂੰ ਨਾ ਹਸਪਤਾਲ ਨੂੰ। ਇੱਕ ਮਿੰਟ। ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖਿੱਚੀਆਂ, ਪੁਲਿਸ ਨੂੰ ਭੇਜੀਆਂ, ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਵੀ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਉਹਦਾ ਫੋਨ ਸੀਗਾ ਉਹ ਲੌਕਡ ਸੀਗਾ। ਉਹਦੇ ਫੋਨ ਤੋਂ ਅ, ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ, ਉਹ ਉਹਦੇ ਜੀਜੇ ਨੂੰ ਉੱਥੇ ਅ, ਅ, ਜਲੰਧਰ ਮਿਲਿਆ। ਫਿਰ ਉਸ ਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੁਰ ਆ। ਫਿਰ ਉਹਦੇ ਰਿਸ਼ਤੇਦਾਰ ਆਏ, ਉਹਦੇ ਪਰਿਵਾਰ ਦੇ ਮੈਂਬਰ ਆਏ, ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ।
ਕਿੰਨੇ ਕੁ ਵਜੇ ਦੀ ਜਿਹੜੀ ਗੱਡੀ ਖੜੀ ਹੈ?
ਇਹ ਗੱਡੀ ਤਕਰੀਬਨ ਗਿਆਰਾਂ ਬਾਰਾਂ ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ ਸੱਤ ਅੱਠ ਵੱਜ ਗਏ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ ਸੱਤ ਵਜੇ ਤੇ ਉਹ ਡੈੱਡ ਬੋਡੀ ਲੈ ਕੇ, ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ, ਪੁਲਿਸ ਵਾਲੇ ਵੀ ਸੱਤ ਵਜੇ ਆਏ ਆ, ਉਹ ਸਾਰੀ ਉਹਦੀ ਸ਼ਨਾਖਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਗਏ ਨੇ।
ਸੱਤ ਸਾਢੇ ਸੱਤ। ਕੀ ਮਾਮਲਾ ਕੀ ਲੱਗਦਾ ਤੁਹਾਨੂੰ?
ਮਾਮਲਾ ਇਹ ਹੈ ਕਿ ਅ, ਸ਼ੱਕੀ ਜਿਹਾ ਮਾਮਲਾ, ਕਿਉਂਕਿ ਜਿਵੇਂ ਉਹਦੇ ਮੂੰਹ ਚੋਂ ਅ, ਹੁਣ ਇੱਕਦਮ ਖੂਨ ਵਗਿਆ, ਉਹ ਪਿੱਛੇ ਨੂੰ ਡਿੱਗਾ ਹੋਇਆ ਸੀ, ਉਹਦੇ ਵਾਲ ਖਿਲਰੇ ਹੋਏ ਸੀਗੇ, ਮਤਲਬ ਕੋਈ ਨਸ਼ੇ ਦੀ ਹਾਲਤ 'ਚ, ਫਿਰ ਉਹਦੇ ਮੂੰਹ ਚੋਂ ਬਲੀਡਿੰਗ ਵੀ ਹੋਈ ਆ, ਮਤਲਬ ਸ਼ੱਕੀ ਹਾਲਤ 'ਚ ਹੈ। ਮਤਲਬ ਇਹਦਾ ਅਮ, ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ।
ਕਿੰਨੀ ਕੁ ਉਮਰ ਲੱਗਦੀ?
ਇਹ ਮੁੰਡੇ ਦੀ ਅ, ਅਠਾਰਾਂ ਉੱਨੀ ਸਾਲ ਉਮਰ ਹੈ, ਕਿਉਂਕਿ ਪਲੱਸ ਟੂ ਚ ਅਜੇ ਪੜ੍ਹ ਰਿਹਾ ਉਹ, ਪਲੱਸ ਟੂ ਉੱਥੇ nadala ਕਾਲਜ। ਹਾਂਜੀ।
ਹਾਂਜੀ ਸਰ, ਜਿਹੜੇ ਲੜਕੇ ਦੀ ਡੈਥ ਹੋਈ ਉਹ ਕੀ ਲੱਗਦਾ ਹੈ ਤੁਹਾਡਾ ਤੇ ਕਿਸ ਤਰ੍ਹਾਂ ਡੈਥ ਹੋਈ, ਕਿੱਦਾਂ ਪਤਾ ਲੱਗਾ ਤੁਹਾਨੂੰ?
ਮੇਰਾ ਬੇਟਾ ਹੀ ਸੀ, ਅਕਾਲ ਅਕੈਡਮੀ ਕਲਾਸ ਆਪਣੇ ਰਾਪਰ ਪੀਰ ਬਖਸ਼ ਅਕਾਲ ਅਕੈਡਮੀ ਪੜ੍ਹਦਾ, ਬਾਰ੍ਹਵੀਂ ਪੇਪਰ ਦਿੱਤੇ ਸੀ। ਅਤੇ ਪਹਿਲਾਂ ਵੇਟ ਕਾ ਇੱਥੇ ਵੇਟ ਲਿਫਟਿੰਗ ਕਰਦਾ ਰਿਹਾ, nadala ਵੇਟ ਲਿਫਟਿੰਗ ਕਰਦਾ ਰਿਹਾ। ਅਤੇ ਮੈਂ ਕਿਹਾ ਪੁੱਤਰ, ਕੱਲ੍ਹ ਉਹ ਕਹਿੰਦਾ ਮੈਂ ਡੈਡੀ ਮ- ਮੰਮੀ ਜੀ ਮੈਂ nadala ਤੱਕ ਜਾਣਾ, ਆਪਣੇ ਬਰਗਰ ਕੇਕ ਖਾਣ ਵਾਸਤੇ ਕੋਈ ਜਾਣਾ। ਮੈਂ ਕਹਿੰਦੀ ਚੱਲ ਲੈ ਪੈਸੇ ਲੈ ਜਾ ਪੁੱਤਰ, ਤੂੰ ਜਾ ਖਾ ਕੇ ਆ ਜੀ। ਮੋਟਰਸਾਈਕਲ ਲੈ ਗਿਆ ਚੱਲ ਮੋਟਰਸਾਈਕਲ। ਫਿਰ ਕਹਿੰਦਾ ਨਾ ਮੰਮੀ ਮੈਂ ਗੱਡੀ 'ਤੇ ਜਾਣਾ। ਮੰਮੀ ਮੰਗੀ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਅਤੇ ਤੂੰ ਇਕੱਲਾ ਨਾ ਜਾ, ਮੈਂ ਵੀ ਤੇਰੇ ਨਾਲ ਤੁਰ ਜਾਂਦੀ ਹਾਂ ਅਤੇ ਤੂੰ ਇਕੱਲਾ ਨਾ ਜਾ। ਅਤੇ ਕਹਿੰਦਾ ਮੰਮੀ ਤੂੰ ਇੱਥੇ ਰਹਿ, ਤੈਨੂੰ ਮੈਂ ਆਖਿਆ ਮੈਂ ਮਾ ਉਹ nadala ਹੋ ਕੇ ਆ ਜਾਂਦਾ।
ਮੈਂ ਉੱਥੋਂ ਨਰਾਲੇ ਗੱਡੀ ਲੈ ਕੇ ਚਲਾ ਗਿਆ। ਫਿਰ ਮੁੜ ਕੇ ਇੱਥੋਂ ਆਇਆ ਮੈਂ ਸ਼ਾਮੀ ਵੀ ਵਾਪਸ ਘਰ ਸਾਢੇ ਕੁ ਚਾਰ ਵਜੇ ਆਇਆ ਤਾਂ ਕਹਿੰਦੀ ਜਾਓ ਜਰਾ ਪਤਾ ਲੈ ਕੇ ਆਓ ਨਡਾਲੇ ਵੀ ਅੱਜ ਘਰ ਵਾਪਸ ਨਹੀਂ ਆਇਆ ਹੈਗਾ, ਅੱਜ ਤੱਕ ਗੱਡੀ ਲੈ ਕੇ ਵਾ- ਆਇਆ ਨਹੀਂ ਹੈਗਾ, ਜਾਓ ਵੇਖ ਕੇ ਆਓ ਨਡਾਲੇ। ਮੈਂ ਨਡਾਲੇ ਘੁੰਮ ਕੇ ਸਾਰੇ ਚਲਾ ਗਿਆ ਘਰ। ਪੌਣੇ ਕੁ ਸੱਤ ਵਜੇ ਫਿਰ ਮੈਨੂੰ ਫੋਨ ਆਇਆ ਉੱਥੋਂ ਲੱਖਣ ਕੇ ਵੱਡੇ ਗਡਾਣੀ ਵਾਲੇ ਪਾਸਿਓਂ ਕਿ ਪੁਲਿਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ, ਕਹਿੰਦਾ ਵੀ ਆਹ ਗੱਡੀ ਨੰਬਰ ਤੁਹਾਡਾ ਹੀ, ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ, ਆਹ ਗੱਡੀ ਤੁਹਾਡੀ ਹੈ। ਮੈਂ ਕਿਹਾ ਗੱਡੀ ਤੇ ਮੇਰੀ। ਕਹਿੰਦੇ ਛੇਤੀ ਆ ਜਾਓ, ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ, ਵਾਲ ਉਹਦੇ ਖਿਲਰੇ ਪਏ ਨੇ, ਮੂੰਹ 'ਚ ਝੱਗ ਆਉਂਦੇ ਪਏ ਨੇ ਤੇ ਉੱਥੇ ਬ- ਆਪਣੇ ਗੱਡੀ ਦੇ ਵਿੱਚ ਹੀ ਪਿਆ। ਗੱਡੀ ਲੌਕ ਹੋ ਗਈ, ਗੱਡੀ ਕੇ ਖੁੱਲੀ ਨਹੀਂ ਹੈਗੀ ਗੇ। ਡੈਥ ਹੋ ਗਈ ਕਰਮਾ ਜੀ। ਮੈਂ ਗਿਆ, ਜਾ ਕੇ ਵੇਖਿਆ, ਜਾ ਕੇ ਤੇ ਇੱਕ ਸਾਈਡ ਨੂੰ ਮੂੰਹ ਹੋ ਗਿਆ। ਮੈਂ ਸੀ ਐਸ ਮੂੰਹ ਸਿੱਧਾ ਕੀਤਾ, ਲਾ ਛਾਤੀ ਛੁਤੀ ਮਲੀ, ਪਰ ਉਹਦਾ ਸਰੀਰ ਡੈੱਡ ਹੋ ਚੁੱਕਾ ਸੀ ਉਸ ਟਾਈਮ ਦਾ। ਪਰ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ, ਕੋਈ ਕੋਈ ਦੋ ਕਹਿੰਦਾ ਦੋ ਦੋਸਤਾਂ ਨਾਲ ਕਿ ਕਿਹੜੇ ਹੁਣ ਦੋਸਤ, ਮੈਨੂੰ ਕੋਈ ਪਤਾ ਨਹੀਂ ਭਾਈ। ਹੁਣ ਆਪੇ ਪ੍ਰਸ਼ਾਸਨ ਨੂੰ ਪਤਾ ਦੱਸਿਆ, ਜੋ ਆਪੀ ਕਾਰਵਾਈ ਕਰਨਗੇ, ਆਪੀ ਦੱਸਣਗੇ ਜੋ ਕੁਝ ਹੋ ਗਿਆ। ਮੇਰਾ ਮੇਰਾ ਬੱਚਾ ਦੇ ਕਰਮਾਂ ਵਾਲਾ ਜ਼ਿੰਦਗੀ ਆਪਣੀ ਬਰਬਾਦ ਕਰਕੇ ਤੁਰ ਗਿਆ ਜੀ। ਮੇਰਾ ਤੇ ਹੋਇਆ।
ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਅਠਾਰਾਂ ਸਾਲ ਉਮਰ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿੰਦਾ ਜੋ ਦੁਨੀਆ 'ਚ ਹੋਰ ਬਹੁਤ ਮਾੜਾ ਕੁਛ ਹੋ ਰਿਹਾ ਹੈ, ਪਤਾ ਨਹੀਂ ਇਹ ਤਾਂ ਬਹੁਤ ਠੱਲ ਪੈਣੀ ਚਾਹੀਦੀ ਹੈ ਬੱਚੇ। ਮੈਂ ਬੱਚੇ ਆਪਣੇ ਕਹਿਣੇ ਕਰ, ਮਾਂ ਪਿਓ ਦੇ ਕਹਿਣੇ ਘਰ 'ਚ ਰਹਿਣ ਕਰਨ ਬੱਚੇ। ਉਹਦਾ ਕਹਿਣੇ ਘਰ ਸੀ, ਕਰਮਾਂ ਵਾਲਾ ਘਰ ਬੜਾ ਸੋਹਣਾ ਆਇਆ ਘਰੋਂ, ਪਰ ਪਤਾ ਨਹੀਂ ਕਿਸਮਤ ਕਿਤੇ ਮਾੜੀ ਸਾਡੀ, ਜਿਹੜੀ ਉਹ ਗੱਡੀ ਲੈ ਗੱਡੀ 'ਚ ਵਿੱਚ ਗੱਡੀ ਲੌਕ ਹੋ ਗਈ, ਗੱਡੀ ਦੇ ਮਜਾਜ ਨਾ ਕੱਢਿਆ ਹੋਇਆ ਵਿੱਚੋਂ ਗੱਡੀ ਦੇ ਵਿੱਚ।
ਕੀ ਲੱਗਦਾ ਕਿਹੜੇ ਹਾਲਾਤਾਂ 'ਚ ਮੌਤ ਹੋਈ ਉਹਦੀ?
ਪਤਾ ਨਹੀਂ ਉਹ ਦੋਸਤਾਂ ਨਾਲ ਆ ਗਿਆ, ਉਹਨਾਂ ਪ੍ਰਸ਼ਾਸਨ ਸੇ ਆਪੇ ਦੋਸਤ ਵੇਖਣ ਕੌਣ ਕੀ ਹਿਸਾਬ ਤੱਕ ਮੈਨੂੰ ਇਹਨਾਂ ਦੇ। ਕੱਲ ਕਹਿੰਦਾ ਮੇਰੇ ਲੌ- ਮੇਰੇ ਫੋਨ ਨੂੰ ਲੌਕ ਲੱਗ ਗਿਆ ਡੈਡੀ, ਕਿਸੇ ਦਾ ਫੋਨ ਆਇਆ, ਲੌਕ ਲੱਗ ਗਿਆ ਮੇਰੇ ਫੋਨ ਨੂੰ, ਲੌਕ ਦਾ ਨੰਬਰ ਨਹੀਂ ਮੇਰੇ ਚੇਤੇ ਹੈਗਾ। ਤੇ ਬਸ ਜੇ ਮੂੰਹ ਮੁੜ ਕੇ ਬਥੇਰਾ ਲੱਤਾਂ ਪੈਰ ਮਾਰਦਾ ਰਿਹਾ ਗੱਡੀ ਦੇ, ਗੱਡੀ ਖੁੱਲੀ ਨਹੀਂ ਹੈਗੀ ਨਾ, ਬ- ਬਸ ਉਹਦੇ ਬਸ ਵਿੱਚ ਡੈਥ ਹੋ ਗਈ ਕਰਮ ਵਾਲੇ ਦੇ। ਠੰਡਾ ਪੈ ਗਿਆ, ਠੰਡਾ ਪੈ ਗਿਆ, ਚੁੱਕ ਕੇ ਤੇ ਫਿਰ ਕੱਲ ਨੂੰ ਕੱਲ ਫਿਰ ਉੱਥੇ ਭੇਜਤਾ ਕਪੂਰਥਲੇ, ਪਹਿਲਾਂ ਸੁਭਾਨਪੁਰ ਲੈ ਗਏ, ਫਿਰ ਕਪੂਰਥਲੇ ਲੈ ਗਏ ਨੇ।
ਹਾਂਜੀ ਸਰ, ਕੀ ਮਾਮਲਾ ਜਿਹੜੀ ਇਹ ਨੌਜਵਾਨ ਦੀ ਲਾਸ਼ ਬਰਾਮਦ ਹੋਈ car 'ਚ?
ਹਾਂਜੀ, ਮੈਂ ਐਸ ਬਲਜਿੰਦਰ ਸਿੰਘ ਜੀ, ਚੌਂਕੀ ਇੰਚਾਰਜ nadala ਜੀ। ਕੱਲ ਸਾਨੂੰ ਵਕਤ ਕਰੀਬ ਸੱਤ ਕੁ ਵਜੇ ਇਨਫੋਰਮੇਸ਼ਨ ਮਿਲੀ ਜੀ, ਇੱਕ ਲੱਖਣ ਕੇ ਵੱਡੇ ਤੋਂ ਗਡਾਣੀ ਰੋਡ ਤੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਹੈਗੀ ਆ ਜੀ, ਸਲੈਰਾ ਗੱਡੀ P B zero ਨੌਂ A L ਬਹੱਤਰ ਇਕੱਤੀ, ਉਹਦੇ ਵਿੱਚ ਬੇਹੋਸ਼ੀ ਦੀ ਹਾਲਤ 'ਚ ਪਿਆ ਹੋਇਆ ਜੀ। ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ ਡੈੱਡ ਸ਼ੋਰ ਜੀ ਲੱਗਦਾ ਸੀ। ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ, ਸਿਵਲ ਇੱਥੇ ਲੈ ਕੇ ਗਏ ਜੀ ਐਸ ਜੀ ਐਲ ਹਸਪਤਾਲ ਚੈਰੀਟੇਬਲ। ਉੱਥੇ ਡਾਕਟਰ ਸਾਹਿਬ ਨੇ ਚੈੱਕਅਪ ਕਰਨ ਤੋਂ ਬਾਅਦ ਮ੍ਰਿਤਕ ਘੋਸ਼ਿਤ ਕਰ ਦਿੱਤਾ ਜੀ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਜੀ ਸਿਵਲ ਹਸਪਤਾਲ ਕਪੂਰਥਲਾ ਮੋਰਚਰੀ 'ਚ ਲਗਾਇਆ ਜੀ। ਹੁਣ ਬਾਅਦ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੀ ਕਾਰਨ ਕੀ ਲੱਗਦਾ?
ਕੁਝ ਕਿਹਾ ਨਹੀਂ ਜਾ ਸਕਦਾ, ਇਹ ਹੁਣ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ। ਜੋ ਨਤੀਜੇ ਆਉਣਗੇ ਉਹ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ।
ਹਾਂਜੀ ਸਰ।